ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ ਸੰਧੂ ਸਾਹਿਬ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨਵੀਆਂ ਬਣੀਆਂ ਜਿਹੜੀਆਂ ਵੋਟਾਂ ਵਿਰਕ ਸਾਹਿਬ, ਉਹਨਾਂ ਦੇ ਵਿੱਚ ਧਾਂਦਲੀ ਪਾਈ ਗਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਸ ਬਾਬਤ ਮੀਟਿੰਗ ਹੋਈ ਹੈ।
ਜੀ ਜੀ
ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਆ ਸੰਧੂ ਸਾਹਿਬ, ਇਸ ਗੱਲ ਦਾ ਸ਼ਾਇਦ ਸਾਡੇ ਸੁਣਨ ਵਾਲੇ ਸਰੋਤਿਆਂ ਨੂੰ ਆਪਾਂ ਪਹਿਲਾਂ ਜਾਣਕਾਰੀ ਦੇ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਚੀਜ਼ ਨੇ।
ਜੀ।
ਜਿਸ ਵੇਲੇ ਅੰਗਰੇਜ਼ਾਂ ਨੇ ਮਹੰਤਾਂ ਦਾ ਕਬਜ਼ਾ ਕਰਵਾਇਆ ਸੀ ਗੁਰਦੁਆਰਿਆਂ ਤੇ, ਉਹਨਾਂ ਮਹੰਤਾਂ ਤੋਂ ਗੁਰਦੁਆਰਿਆਂ ਦਾ ਕਬਜ਼ਾ ਛਡਾਉਣ ਵਾਸਤੇ ਇੱਕ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ। ਉਸ ਸੁਧਾਰ ਲਹਿਰ ਨੂੰ ਅੱਗੇ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੂਪ ਮਿਲਿਆ।
ਸਰੂਪ ਮਿਲਿਆ ਜੀ।
ਤੇ ਉਹ ਸੁਧਾਰ ਲਹਿਰ ਦੇ ਵਿੱਚ ਹੀ ਉੱਨੀ ਸੌ ਵੀਹ ਦੇ ਵਿੱਚ ਹੀ ਇੱਕ ਮਹੀਨੇ ਬਾਅਦ ਹੀ ਜਦੋਂ ਇਹ ਸੁਧਾਰ ਲਹਿਰ ਚੱਲੀ ਤਾਂ ਉਹਦੇ ਵਿੱਚੋਂ ਹੀ ਇੱਕ ਸ਼੍ਰੋਮਣੀ ਅਕਾਲੀ ਦਲ ਪੈਦਾ ਹੋਇਆ।
ਪੈਦਾ ਜੀ।
ਇਸ ਕਰਕੇ ਕਈ ਵਾਰ ਮੈਂ ਜਿਹੜੀ ਗੱਲ ਦਾ ਵੇਰਵਾ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਿਆਂ, ਬਹੁਤ ਸਾਰੇ ਲੋਕ ਛੱਛੋ ਪੰਜੇ 'ਚ ਪੈ ਜਾਂਦੇ ਆ ਕਿ ਯਾਰ ਅਕਾਲੀ ਦਲ ਨੇ ਠੇਕਾ ਲਿਆ ਜਾਂ ਅਕਾਲੀ ਦਲ ਨੇ ਐਵੇਂ ਕੀਤਾ ਕਿ ਕਿਉਂ ਮੀਟਿੰਗ ਕਰਦਾ ਜਾਂ ਕਿਵੇਂ।
ਹੂੰ ਜੀ ਜੀ
ਇਸ ਕਰਕੇ ਜਿਹੜੀਆਂ ਤੁਸੀਂ ਵੋਟਾਂ ਬਣੀਆਂ ਦੀ ਗੱਲ ਕੀਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਭਾਰਤ ਦੇ ਸੰਵਿਧਾਨ ਹੇਠ ਬਣੀ ਹੈ, ਇਹਦੀ ਜਿਹੜੀ ਕਿ ਚੋਣ ਹੁੰਦੀ ਰਹਿੰਦੀ ਹਰ ਪੰਜ ਸਾਲ ਬਾਅਦ।
ਜੀ ਜੀ
ਇਸ ਵਾਰ ਜਿਹੜਾ ਕਿ ਪਿੱਛੇ ਜੇਕਰੀ ਤੁਹਾਨੂੰ ਸ਼ਾਇਦ ਯਾਦ ਹੋਣਾ ਹੈ, ਸਹਿਜਧਾਰੀ ਵੋਟਾਂ ਦਾ ਮਾਮਲਾ ਆ ਗਿਆ ਸੀ, ਉਹਦੇ ਸੰਬੰਧੀ ਸੁਪਰੀਮ ਕੋਰਟ 'ਚ ਕਾਫੀ ਲੰਮਾ ਕੇਸ ਚੱਲਿਆ। ਉਸ ਕੇਸ ਦਾ ਨਿਪਟਾਰਾ ਹੋਣ ਤੋਂ ਬਾਅਦ ਜਿਹੜੀ ਹੁਣ ਟਰਮ ਜਿਹੜੀ ਹੈ ਪੂਰੀ ਹੋਣ ਜਾ ਰਹੀ ਹੈ ਤੇ ਫਿਰ ਦੁਬਾਰਾ ਜਿਹੜੀਆਂ ਨਵੀਆਂ ਸੂਚੀਆਂ ਜਿਵੇਂ ਆਮ ਵੋਟਾਂ ਦੀਆਂ ਬਣਦੀਆਂ, ਉਹਦੀਆਂ ਗੁਰਸਿੱਖ ਵੋਟਾਂ ਦੀਆਂ ਨਵੀਆਂ ਸੂਚੀਆਂ ਤਿਆਰ ਹੁੰਦੀਆਂ ਨੇ।
ਜੀ ਤਿਆਰ ਕੀਤੀਆਂ ਗਈਆਂ।
ਉਹਦੇ 'ਚ ਕੀ ਸੰਧੂ ਸਾਹਿਬ ਪਾਇਆ ਗਿਆ, ਜਿਹੜੀਆਂ ਸੂਚੀਆਂ ਬਣ ਕੇ ਸਾਡੇ ਜਿਹੜੇ ਮੌਜੂਦਾ ਸ਼੍ਰੋਮਣੀ ਕਮੇਟੀ ਮੈਂਬਰ ਨੇ ਉਹਨਾਂ ਕੋਲ ਪਹੁੰਚੀਆਂ ਨੇ ਜਾਂ ਹੋਰ ਲੋਕਾਂ ਕੋਲ ਪਹੁੰਚੀਆਂ ਨੇ, ਉਹਦੇ 'ਚ ਵੇਖਿਆ ਗਿਆ ਕਿ ਜਿਹੜਾ ਜਿਹੜਾ ਵੀ ਹਲਕਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਸ ਹਲਕੇ 'ਚ ਬਹੁਤ ਸਾਰੀ ਧਾਂਦਲੀ ਵੋਟ ਪਾਈ ਗਈ ਹੈ, ਨਜਾਇਜ਼ ਵੋਟਾਂ ਬਣੀਆਂ ਨੇ, ਜਿਹੜੇ ਕਿ ਉਹ ਲੋਕ ਉੱਥੇ ਰਹਿ ਹੀ ਨਹੀਂ ਰਹੇ।
ਜੀ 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 ਰਹਿ ਹੀ ਨਹੀਂ ਰਹੇ। ਠੀਕ ਹੈ ਜੀ।
ਉਹ ਇਹੋ ਜਿਹੇ ਵੀ ਗੈਰ ਸਿੱਖ ਲੋਕਾਂ ਦੀਆਂ ਵੋਟਾਂ ਵੀ ਬਣੀਆਂ, ਜਦ ਕਿ ਉਸ ਵੋਟ ਦੇ ਜਿਹੜਾ ਇੱਕ ਪਰਫਾਰਮਾ ਸੀ ਉਹਦੇ 'ਤੇ ਇੱਕ ਲਿਖਿਆ ਸੀ ਸਿੰਘ ਜਾਂ ਕੌਰ ਸ਼ਬਦ ਨਾਲ ਲਿਖਿਆ ਹੋਵੇ ਤੇ ਉਹਦਾ ਪੂਰਾ ਸਾਫ਼ ਸੂਰਤ ਉਹਦੀ ਫੋਟੋ ਲੱਗੀ ਹੋਵੇ।
ਜੀ ਜੀ
ਹੁਣ ਉਹਦੇ ਨਾਲ ਕਈਆਂ ਦੇ ਨਾਲ ਸਿੰਘ ਹੀ ਨਹੀਂ, ਕਈ ਦੂਜੇ ਧਰਮਾਂ ਦੇ ਬੰਦਿਆਂ ਦੀਆਂ ਵੋਟਾਂ ਵਿੱਚ ਬਣਾਤੀਆਂ। ਹੋਇਆ ਕੀ ਹੈ ਕਿ ਜਿਹੜੇ ਇਹ ਵੋਟਾਂ ਬਣਵਾਈਆਂ ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਦੇ ਜਿਹੜੇ ਬੂਥ ਲੈਵਲ ਅਫਸਰ ਸੀ ਉਹ ਇਹਨਾਂ ਲਾਏ ਸੀ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਅਧੀਨ।
ਜੀ ਜੀ
ਉਹਨਾਂ ਨੇ ਇਹ ਕਿਸ ਤਰੀਕੇ ਨਾਲ ਧਾਂਦਲੀ ਕੀਤੀ, ਇਹ ਕਿਉਂ ਕੀਤੀ, ਇਹਦੇ ਸਬੰਧ ਵਿੱਚ ਅੱਜ ਸਾਰੀ ਜਿਹੜੀ ਹੈ ਮੀਟਿੰਗ ਹੋਈ ਹੈ ਤੇ ਉਹ ਕੱਲ੍ਹ ਤੇਈ ਜਨਵਰੀ ਤੱਕ ਜਿਹੜਾ ਹੈ ਕਿ ਸਾਰੇ ਇਹਦੇ ਇਤਰਾਜ਼ ਲੱਗਣੇ ਆ ਜ਼ਿਲ੍ਹਾ ਲੈਵਲ ਤੇ ਵੀ, ਹਾਂਜੀ, ਤੇ ਜਿਹੜਾ ਕਿ ਉੱਪਰਲੇ ਲੈਵਲ ਤੇ।
ਜੀ ਜੀ
ਤੇ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਚੋਣ ਕਮਿਸ਼ਨ ਨੂੰ ਮਿਲਣ ਵਾਸਤੇ ਸੰਬੰਧੀ ਜਾ ਰਹੇ ਆ, ਤੇ ਉਹ ਨਾਲ ਲਿਸਟਾਂ ਦੇਣਗੇ ਵੀ ਆਹ ਜਿਹੜੀਆਂ ਧਾਂਦਲੀਆਂ ਹੋਈਆਂ ਨੇ ਇਹਦੀ ਦੁਬਾਰਾ ਜਾਂਚ ਵੀ ਕਰਵਾਈ ਜਾਵੇ ਔਰ ਇਹ ਜਿਹੜੀ ਇਹ ਧਾਂਦਲੀਆਂ ਨੇ ਜਿਨ੍ਹਾਂ ਨੇ ਕੀਤੀਆਂ ਨੇ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਵੇ ਤੇ ਜਿਹੜੀਆਂ ਸ਼ੁੱਧ ਸੂਚੀਆਂ ਨੇ ਉਹ ਤਿਆਰ ਕੀਤੀਆਂ ਜਾਣ।
ਜਾਂਚ ਕੀਤੀ ਜਾਵੇ, ਬਣਦੀ ਸਜ਼ਾ ਦਿੱਤੀ, ਤਿਆਰ ਕੀਤੀ ਜਾਵੇ।
ਇਹ ਗੱਲ ਸੰਧੂ ਸਾਹਿਬ, ਸ਼ਾਇਦ ਤੁਸੀਂ ਪਿਛਲਾ ਇਤਿਹਾਸ ਵੀ ਵੇਖਿਆ ਹੋਣਾ ਕਿ ਜਿਹੜੀ ਵੀ ਗੈਰ ਅਕਾਲੀ ਸਰਕਾਰ ਜਦੋਂ ਵੀ ਇੱਥੇ ਆਈ ਹੈ ਪੰਜਾਬ ਦੇ ਵਿੱਚ, ਉਹਨਾਂ ਦਾ ਇੱਕ ਨਿਸ਼ਾਨਾ ਰਿਹਾ ਹੈ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਚੇਤਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬਜ਼ ਕਰਵਾ ਦੇਣ।
ਜੀ। ਕਾਬਜ਼ ਕਰਵਾ ਦੇਣ ਜੀ।
ਬਹੁਤ ਸਾਰੇ ਮਨਸੂਬੇ ਘੜੇ ਜਾਂਦੇ ਰਹੇ ਆ ਅੰਗਰੇਜ਼ਾਂ ਤੋਂ ਲੈ ਕੇ ਬਾਅਦ ਚ ਲਗਾਤਾਰ ਕਾਂਗਰਸ ਦਾ ਸ਼ਾਸਨ ਵੀ ਰਿਹਾ। ਤੁਸੀਂ ਇੱਕ ਵਾਰੀ ਤੇ ਇਹ ਵੀ ਵੇਖਿਆ ਹੋਣਾ, ਚਲੋ ਪਿਛਲੇ ਬਾਹਲੇ ਲੰਮੇ ਸਮੇਂ ਦੀ ਆਪਾਂ ਗੱਲ ਤਾਂ ਨਹੀਂ ਕਰਦੇ, ਪਰ ਤੁਸੀਂ ਕੈਪਟਨ ਅਮਰਿੰਦਰ ਸਿੰਘ ਵਾਲਾ ਰਾਜ ਵੇਖਿਆ ਹੋਣਾ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਚ, ਉਹ ਇੱਕ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਚੁੱਕਣ ਜਾ ਪਿਆ ਸੀ।
ਹੂੰ। ਜੀ ਜੀ ਜੀ। ਮੈਂ ਮੈਂ ਚੁੱਕਣ ਪੈ ਗਿਆ ਸੀ, ਬਿਲਕੁਲ ਜੀ।
ਹਾਂਜੀ, ਉਹਦਾ ਕਾਰਨ ਇਹ ਸੀ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੇ ਜਿਹੜੀ ਆਪ ਦਾ ਕੋਈ ਧਿਰ ਦੇ ਬੰਦੇ ਉਹ ਕਾਬਜ਼ ਕਰਵਾ ਦੇਵਾਂ।
ਕਾਬਜ਼ ਕਰਵਾ ਦੋ, ਠੀਕ ਹੈ।
ਹਾਂਜੀ, ਉਹ ਗੱਲਾਂ ਨੇ ਹੁਣ ਵੀ ਪਰਿਸਥਿਤੀਆਂ ਉਹੀ ਬਣੀਆਂ ਹੋਈਆਂ ਨੇ। ਪਹਿਲੇ ਤਾਂ ਤੁਸੀਂ ਵੇਖੋ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਸਾਰੇ ਹੀ ਜਿੰਨੇ ਸਾਡੇ ਸਿੱਖ ਇਤਿਹਾਸ ਦੇ ਗੁਰਦੁਆਰੇ ਆ ਉਹਨਾਂ ਦਾ ਕਾਰਜਭਾਰ ਸੀ।
ਕਾਰਜ ਪਾ ਜੀ।
ਫਿਰ ਇਹਨਾਂ ਨੇ ਸਾਡੇ ਨਾਲੋਂ ਜਿਹੜਾ ਦਿੱਲੀ ਵੱਖਰੀ ਕਰਤੀ, ਜਿਹੜਾ ਮਹਾਰਾਸ਼ਟਰ ਦੇ ਗੁਰਦੁਆਰਾ ਸਾਹਿਬ ਵੱਖਰੇ ਕਰਤੇ, ਨੰਦੇੜ ਸਾਹਿਬ, ਬਿਹਾਰ ਵਾਲਾ ਪਟਨਾ ਸਾਹਿਬ ਦਾ ਵੱਖਰਾ ਕਰਤਾ, ਤੇ ਤੁਸੀਂ ਵੇਖੋ ਹੁਣ ਇਹਨਾਂ ਨੇ ਹਰਿਆਣੇ ਦੀ ਕਮੇਟੀ ਹਰਿਆਣਾ ਵੱਖਰਾ ਕਰਤਾ।
ਜੀ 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 ਜੀ। ਹਰਿਆਣਾ ਵੱਖਰਾ ਕਰ ਜੀ।
ਹੁਣ ਇਹਨਾਂ ਦੀ ਜਿਹੜੀਆਂ ਏਜੰਸੀਆਂ ਨੇ ਜਾਂ ਵਿਰੁੱਧ ਵੱਡੀਆਂ ਧਿਰਾਂ ਨੇ, ਇਹਨਾਂ ਦੀ ਨਿਗਾਹ ਜਿਹੜੇ ਪੰਜਾਬ ਦੇ ਗੁਰਦੁਆਰਾ ਸਾਹਿਬ ਨੇ ਉੱਥੋਂ ਦੇ ਉੱਤੇ ਟਿਕੀ ਹੋਈ ਹੈ।
ਠੀਕ ਹੈ
ਹਾਲਾਂਕਿ ਤੁਸੀਂ ਸਾਰਿਆਂ ਨੇ ਵੇਖਿਆ ਹਰਿਆਣੇ ਦੇ ਜਿਹੜੇ ਸਿੱਖ ਨੇ ਉਹਨਾਂ ਨੇ ਆਹ ਨਵੀਆਂ ਚੋਣਾਂ ਹੋਈਆਂ ਨੇ ਉਹਦੇ ਵਿੱਚ ਮੂੰਹ ਤੋੜ ਜਵਾਬ ਦਿੱਤਾ ਹੈ ਜਿਹੜੀਆਂ ਸਰਕਾਰ ਦੇ ਬੰਦੇ ਸੀ ਉਹਨਾਂ ਨੂੰ।
ਜੀ। ਸਰਕਾਰ ਦੇ ਬੰਦੇ, ਠੀਕ ਹੈ।
ਪਰ ਇੱਥੇ ਵੀ ਹੁਣ ਵੱਡੀ ਗੱਲ ਇਸ ਗੱਲ ਦੀ ਹੈ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਧਿਰਾਂ ਉੱਠੀਆਂ ਹੋਈਆਂ ਨੇ ਜਿਹੜੀਆਂ ਕਿ ਚਾਹੁੰਦੀਆਂ ਨੇ ਉਹ ਸਰਕਾਰੀ ਸ਼ਹਿ ਦੇ ਪ੍ਰਾਪਤ ਹੋ ਕੇ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਾਂ ਤੇ ਕਾਬਜ਼ ਹੋ ਜਾਈਏ।
ਹੂੰ ਕਾਬਜ਼ ਹੋ ਗਈ, ਠੀਕ ਹੈ
ਤੇ ਸੰਧੂ ਸਾਹਿਬ, ਮੈਨੂੰ ਨਹੀਂ ਲੱਗਦਾ ਕਿ ਜਿਹੜੀ ਪੰਜਾਬ ਦੀ ਸਿੱਖ ਸੰਗਤ ਹੈ ਉਹ ਇਸ ਚੀਜ਼ ਨੂੰ ਪ੍ਰਵਾਨ ਕਰੇਗੀ।
ਜੀ। ਜੀ,
ਵੇਖੋ ਇਸ ਵੇਲੇ ਬਹੁਤ ਸੋਹਣੇ ਪ੍ਰਬੰਧ ਚੱਲ ਰਹੇ ਨੇ, ਗੁਰੂ ਘਰਾਂ ਦੇ ਪ੍ਰਬੰਧਾਂ ਦੇ ਵਿੱਚ ਕੋਈ ਘਾਟ ਨਹੀਂ।
ਬਹੁਤ ਵਧੀਆ ਜੀ। ਜੀ।
ਕਦੀ ਵੀ ਸਿੱਖ ਸੰਗਤ ਨੇ ਇਹ ਗੱਲ ਨਹੀਂ ਆਖੀ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਉੱਥੇ ਪ੍ਰਕਾਸ਼ ਨਹੀਂ ਹੈਗਾ, ਕਿ ਉੱਥੇ ਕਥਾ ਕੀਰਤਨ ਨਹੀਂ ਹੋ ਰਿਹਾ, ਕਿ ਉੱਥੇ ਕੜਾਹ ਪ੍ਰਸ਼ਾਦ ਦੀ ਸਾਨੂੰ ਦੇਗ ਨਹੀਂ ਮਿਲੀ, ਜਾਂ ਕੋਈ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਨੇ।
ਨਹੀਂ ਜੀ।
ਸਿੱਖ ਧਰਮ ਦਾ ਪ੍ਰਚਾਰ ਵੀ ਹੋ ਰਿਹਾ, ਹਾਂਜੀ, ਗੁਰੂ ਕਾ ਲੰਗਰ ਵੀ ਟੁੱਟ ਵਰਤ ਰਿਹਾ, ਸਾਫ਼ ਸਫਾਈ ਵੀ ਬਹੁਤ ਵਧੀਆ ਹੈ, ਹਰ ਗੁਰਦੁਆਰਾ ਸਾਹਿਬ 'ਚ ਸੰਗਤ ਦੇ ਬੈਠਣ ਉੱਠਣ ਦੇ ਪ੍ਰਬੰਧ ਵੀ ਨੇ, ਦੀਵਾਨ ਹਾਲ ਵੀ ਵਧੀਆ ਬਣੇ ਹੋਏ ਨੇ।
ਜੀ। ਹਰ ਤਰ੍ਹਾਂ ਦੇ
ਸੋ ਇਹ ਚੀਜ਼ਾਂ ਜਿਹੜੀਆਂ ਮੁੱਢਲੀਆਂ ਹੁੰਦੀਆਂ ਨੇ ਉਹ ਬੜੇ ਵੱਡੇ ਪ੍ਰਬੰਧ ਚੱਲ ਰਹੇ ਨੇ। ਤੇ ਜਿੱਥੇ ਜਿੱਥੇ ਕੋਈ ਸਿੱਖ ਪੰਥ ਦੀ ਆਵਾਜ਼ ਵੀ ਬੁਲੰਦ ਕਰਨੀ ਹੁੰਦੀ ਹੈ, ਸਾਨੂੰ ਵੱਡੀਆਂ ਚੁਣੌਤੀਆਂ ਆਉਂਦੀਆਂ, ਉੱਥੇ ਵੀ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਵੱਡੇ ਪੱਧਰ ਦੀ ਆਵਾਜ਼ ਬੁਲੰਦ ਕਰਦੀ ਹੈ।
ਆਵਾਜ਼ ਬੁਲੰਦ ਕਰ
ਸੋ ਇਹ ਸਰਕਾਰੀ ਧਿਰ ਦਾ ਮਤਲਬ ਇਹੀ ਹੈ ਕਿ ਧਾਂਦਲੀਆਂ ਕਰਕੇ ਨਜਾਇਜ਼ ਵੋਟਾਂ ਬਣਾ ਕੇ ਕੋਈ ਚਾਰ ਚਾਰ ਪੰਜ ਪੰਜ ਹਜ਼ਾਰ ਦੀ ਵੋਟ ਇਸ ਤਰ੍ਹਾਂ ਦੀ ਬਣਾ ਲਓ, ਜਿਹੜੀ ਕਿ ਮੁੜ ਕੇ ਜਦੋਂ ਇਲੈਕਸ਼ਨ ਹੋਏਗਾ ਸ਼੍ਰੋਮਣੀ ਕਮੇਟੀ ਦਾ ਆਪਦੇ ਪੱਖ ਦੇ ਬੰਦੇ ਕੋਈ ਆਜ਼ਾਦ ਖੜੇ ਕਰ ਦਿਆਂਗੇ ਜਾਂ ਹੋਰ ਤਰੀਕੇ ਨਾਲ ਖੜੇ ਕਰਾਂਗੇ, ਉਹਨਾਂ ਨੂੰ ਸਾਰੀ ਵੋਟ ਉਹ ਪਵਾ ਦਿਆਂਗੇ ਧੱਕੇ ਨਾਲ, ਤੇ ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਬਣ ਜਾਣਗੇ ਤੇ ਮੁੜ ਕੇ ਅਸੀਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਆਪਦੀ ਮਨਮਰਜ਼ੀ ਦਾ ਕੰਮ ਚਲਾਵਾਂਗੇ।
ਦਵਾ ਜੀ, ਮਨ ਮਰਜ਼ੀ ਕਰਾਂ ਜੀ।
ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੱਕ ਮੀਟਿੰਗ ਹੋਈ ਹੈ, ਉਹਦੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸ਼ਾਮਲ ਹੋਏ ਨੇ, ਕਿਉਂਕਿ ਉਹ ਪਾਰਟੀ ਦੇ ਸੀਨੀਅਰ ਆਗੂ ਨੇ।
ਸੀਨੀਅਰ
ਪਾਰਟੀ ਦੇ ਪ੍ਰਧਾਨ ਸਾਹਿਬ ਦਵਿੰਦਰ ਸਿੰਘ ਭੂੰਦੜ ਜੀ ਜਾਂ ਹੋਰ ਜਿਹੜੇ ਸਾਰੇ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ ਆ, ਉਹ ਵੀ ਸਾਰੇ ਹਾਜ਼ਰ ਹੋਏ ਨੇ ਤੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਵਿਚਾਰ ਕੀਤੀ ਹੈ, ਕਿਉਂਕਿ ਬਹੁਤ ਜਦੋਂ ਦਾ ਇਲੈਕਸ਼ਨ ਹੋਇਆ ਉਦੋਂ ਦਾ ਜਿਹੜਾ ਕਾਰਜਭਾਰ ਹੈ ਉਹ ਸਾਰਾ ਸ਼੍ਰੋਮਣੀ ਅਕਾਲੀ ਦਲ ਕੋਲ ਹੈ, ਕਿਉਂਕਿ ਹਰ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਹੀ ਵੱਧ ਗਿਣਤੀ 'ਚ ਜਿੱਤਦੇ ਆ ਤੇ ਉਹੀ ਜਿਹੜੀ ਸੇਵਾ ਸਾਰੀ ਨਿਭਾਉਂਦੇ ਆ।
ਜੀ ਜੀ ਜੀ
ਇਸ ਕਰਕੇ ਅੱਜ ਸਾਰੇ ਮੈਂਬਰਾਂ ਨੇ ਫੈਸਲਾ ਕਰਕੇ ਕੱਲ੍ਹ ਨੂੰ ਮੇਰੇ ਖਿਆਲ ਚੋਣ ਕਮਿਸ਼ਨ ਨੂੰ ਮਿਲਣਗੇ, ਉਸ ਤੋਂ ਬਾਅਦ ਜਿਹੜੀ ਅਗਲੀ ਹੈ ਕੋਈ ਅਦਾਲਤੀ ਪ੍ਰਕਿਰਿਆ ਉਹਦੇ 'ਚ ਜਾ।
ਜੀ ਸ਼ੁਰੂ ਕੀਤੀ ਜਾਏ। ਚਲੋ ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।